ਕੁਝ ਕਹਿੰਦੇ ਸੀ ਨਾ ਵੱਡੀਆਂ ਮੱਛੀਆਂ ਨਹੀਂ ਫੜਦੇ, ਜੇ ਕਦੇ ਉਹ ਮੱਛੀਆਂ ਦੇਖਣੀਆਂ ਨੇ ਤਾਂ ਨਾਭੇ ਜਾ ਆਇਓ, ਹਨਾ। ਤੇ ਜਿਹੜਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ, ਜਿਹੜਾ ਪੰਜਾਬ ਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਊਗਾ, ਜਿਹੜਾ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ, ਕੋਈ ਤਰਸ ਨਹੀਂ ਕੀਤਾ ਜਾਊਗਾ, ਚਾਹੇ ਜਿੱਡਾ ਮਰਜ਼ੀ ਵੱਡਾ ਬੰਦਾ ਉਹ। ਜਦੋਂ ਫੜਿਆ ਮਜੀਠੀਆ, ਚੰਨੀ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਬਿੱਟੂ ਉਹਦੇ ਹੱਕ 'ਚ ਆ ਗਿਆ। ਉਹ ਇੱਕ ਜਿਹੜਾ ਰੋਜ਼ ਕਿਸੇ ਨਾ ਕਿਸੇ ਪਾਰਟੀ 'ਚ, ਅੱਜ ਕੱਲ੍ਹ ਪਤਾ ਨਹੀਂ ਕਾਂਗਰਸ 'ਚ ਮੈਨੂੰ ਲੱਗਦਾ ਉਹ ਖਹਿਰਾ, ਉਹ ਉਹਦੇ ਹੱਕ 'ਚ ਆ ਗਿਆ। ਚੰਨੀ ਨੂੰ ਜਦੋਂ ਪੁੱਛਿਆ ਵੀ ਆਹ ਕੀ ਕੀਤਾ ਤੂੰ, ਤੂੰ ਐਂ ਕਿਵੇਂ ਬੋਲ ਪਿਆ ਜਦੋਂ ਲੋਕਾਂ ਨੇ ਗਾਲਾਂ ਕੱਢੀਆਂ, ਉਹ ਕਹਿੰਦਾ ਯਾਰ ਮੈਨੂੰ ਤਾਂ ਐਂ ਸੀ ਪ੍ਰਗਟ ਫੜ ਲਿਆ। ਲੈ ਦੱਸ ਯਾਰ, ਮੁੱਖ ਮੰਤਰੀ ਰਿਹਾ ਤੂੰ, ਪਤਾ ਕਰਕੇ ਤਾਂ ਬੋਲਿਆ ਕਰੋ ਨਾ ਥੋੜਾ ਜਿਹਾ, ਠੀਕ ਹੈ ਨਾ। ਸੋ ਇਹਨਾਂ ਦੇ ਦੋਹਰੇ ਤੀਹਰੇ ਜਿਹੜੇ ਚਿਹਰੇ ਨੇ ਉਹ ਵੀ ਸਾਹਮਣੇ ਆ ਰਹੇ ਨੇ। ਪ੍ਰਮਾਤਮਾ ਜੀ ਉਹ ਦਿਖਾਉਂਦਾ ਰੰਗ, ਕਿਉਂਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਸੋ ਉਹਨਾਂ ਦੀਆਂ ਮੱਤਾਂ ਵੱਜੀਆਂ ਪਈਆਂ ਨੇ, ਇਹਨਾਂ ਵੱਲ ਜ਼ਿਆਦਾ ਧਿਆਨ ਨਾ ਦਿਆ ਕਰੋ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕੱਢ ਲੈਣ ਦਿਆ ਕਰੋ, ਬਾਹਲਾ ਗੁੱਸਾ ਨਾ ਕਰਿਆ ਕਰੋ। ਹੋਰ ਵਿਚਾਰੇ ਕਰਨ ਕੀ, ਆਪਾਂ ਕਿਹੜਾ ਘੱਟ ਕੀਤੀ ਉਹਨਾਂ ਨਾਲ। ਉਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਸਾਰਾ ਟੱਬਰ ਉਹਨਾਂ ਦਾ ਹਰਾਤਾ, ਗਾਹਾਂ ਉਹਨਾਂ ਨੂੰ ਕੋਈ ਉਮੀਦ ਨਜ਼ਰ ਨਹੀਂ ਆਉਂਦੀ, ਹੋਰ ਕੀ ਕਰਨ ਵਿਚਾਰੇ ਉਹ। ਮੈਨੂੰ ਗਾਲਾਂ ਕੱਢ ਲਿਆ ਕਰਨ, ਕੱਢ ਲਿਆ ਕਰਨ, ਕੋਈ ਚੱਕਰ ਨਹੀਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਰੰਗ ਬਰੰਗੀਆਂ ਮੱਛੀਆਂ ਤੁਹਾਡੇ ਸਾਹਮਣੇ ਜਾਲ 'ਚ ਫਸਣਗੀਆਂ, ਕਿਉਂਕਿ ਅਸੀਂ ਕਾਨੂੰਨ ਮੁਤਾਬਕ ਕੰਮ ਕਰ ਰਹੇ ਹਾਂ। ਕਾਨੂੰਨ ਤੋਂ ਇਜਾਜ਼ਤ ਲੈ ਕੇ ਕਿ ਸਾਰਾ ਕੁਝ ਪੱਕੇ ਸਬੂਤ ਲੈ ਕੇ ਫਿਰ ਅਸੀਂ ਉਹ ਜਿਹੜਾ ਉਹ ਕਰਦੇ ਹਾਂ ਫੈਸਲਾ। ਤੇ ਬਾਕੀ ਅਸੀਂ ਤਾਂ ਤੁਹਾਡੇ ਵਰਗੇ ਹੀ ਆ, ਪਿੰਡਾਂ ਵਾਲੇ ਆ। ਕੋਈ ਨਾ ਕੋਈ ਕਿਸੇ ਨਾ ਕਿਸੇ ਪਿੰਡ 'ਚ ਕੋਈ ਨਾ ਕੋਈ ਜਿਹੜਾ ਕਈ ਕਈ ਪਿੰਡਾਂ ਦੀਆਂ ਸਮੱਸਿਆਵਾਂ ਅਲੱਗ ਹੁੰਦੀਆਂ ਨੇ। ਗਰਾਊਂਡ ਜਿਹੜੇ ਨੇ ਪਿੰਡਾਂ ਦੇ ਗਰਾਊਂਡ, ਹਰ ਪਿੰਡ ਨੂੰ ਗਰਾਊਂਡ ਮਿਲੂਗਾ। ਔਰ ਟੋਬਿਆਂ ਦੀ ਜਿਹੜੀ ਆਧੁਨਿਕੀਕਰਨ ਹੋ ਰਿਹਾ, ਟੋਬਿਆਂ ਦਾ ਆਧੁਨਿਕੀਕਰਨ ਕਰਾਂਗੇ, ਕਿਉਂਕਿ ਟੋਬੇ ਜਿਹੜੇ ਨੇ ਉਹ ਇੱਕ ਬਿਮਾਰੀਆਂ ਦਾ ਘਰ ਬਣ ਗਏ। ਤੇ ਹੁਣ ਉਹਨਾਂ ਦਾ ਵਾਟਰ ਟਰੀਟਮੈਂਟ ਕਰਕੇ, ਉਹਨਾਂ ਦੇ ਪਾਣੀ ਦੀ ਟਰੀਟਮੈਂਟ ਕਰਕੇ ਦੋ ਮਾਡਲ ਨੇ, ਸੀਚੇਵਾਲ ਮਾਡਲ ਹੈ, ਇੱਕ ਥਾਪਰ ਮਾਡਲ ਹੈ।
ਉਸ ਪਾਣੀ ਨੂੰ ਖੇਤਾਂ 'ਚ ਲੈ ਕੇ ਜਾਵਾਂਗੇ ਤੇ ਤਾਂ ਕਿ ਪਾਣੀ ਵੀ ਨਿਕਲ ਜੂਗਾ ਉਹ 'ਚੋਂ, ਪਾਣੀ ਸਾਫ਼ ਵੀ ਹੋ ਜੂਗਾ। ਤੇ ਪਿੰਡਾਂ 'ਚ ਸੋਲਰ ਲਾਈਟਾਂ ਤੇ 19,000 ਕਿਲੋਮੀਟਰ ਸੜਕਾਂ ਵਾਸਤੇ ਪੈਸਾ ਜਾਰੀ ਕਰ ਚੁੱਕੇ ਲਿੰਕ ਰੋਡਾਂ ਵਾਸਤੇ। ਕੋਈ ਕੰਮ ਇਹੋ ਜਿਹਾ ਨਹੀਂ ਜਿਹੜਾ ਲੋਕਾਂ ਦਾ ਜਿਹੜਾ ਜ਼ਰੂਰਤ ਹੋਵੇ ਤੇ ਅਸੀਂ ਨਾ ਕਰੀਏ। ਹਜੇ ਬਹੁਤ ਸਾਰੇ ਕੰਮ ਇਹੋ ਜਿਹੇ ਪਏ ਨੇ ਜਿਨ੍ਹਾਂ ਵਾਸਤੇ ਕਾਨੂੰਨ ਬਣਾਉਣੇ ਪੈਣਗੇ, ਜਿਨ੍ਹਾਂ ਵਾਸਤੇ ਐਕਟ ਲਿਆਉਣੇ ਪੈਣਗੇ, ਲੈ ਕੇ ਆਵਾਂਗੇ, ਲੋਕਾਂ ਦੇ ਹੱਕ 'ਚ ਲੈ ਕੇ ਆਵਾਂਗੇ। ਕੈਬਨਿਟ ਦੇ ਵਿੱਚ ਪਾਸ ਕਰਨ ਪਿਆ ਕੈਬਨਿਟ 'ਚ ਕਰਾਂਗੇ, ਵਿਧਾਨ ਸਭਾ 'ਚ ਲੈ ਕੇ ਜਾਣਾ ਪਿਆ ਵਿਧਾਨ ਸਭਾ 'ਚ ਕਰਾਂਗੇ। ਸੋ ਇਹ ਤੁਹਾਨੂੰ ਮੈਂ ਕਹਿਣ ਵਾਸਤੇ ਅੱਜ ਇੱਥੇ ਆਇਆ ਕਿ ਧੂਰੀ ਵਾਸਤੇ ਦਿਲ ਹਾਜ਼ਰ ਹੈ, ਜਾਨ ਹਾਜ਼ਰ ਹੈ। ਔਰ ਆਮ ਆਦਮੀ ਕਲੀਨਿਕ ਜਿਹੜੇ ਨੇ 800 ਤੋਂ ਵੱਧ ਆਮ ਆਦਮੀ ਕਲੀਨਿਕ ਬਣ ਚੁੱਕੇ ਨੇ। ਬੜੀ ਜਲਦੀ 600-700 ਹੋਰ ਤਿਆਰ ਹੈ, 1500-1600 ਤਾਂ ਜਿਹੜੇ ਆਮ ਆਦਮੀ ਕਲੀਨਿਕ ਹੀ ਬਣ ਜਾਣਗੇ, ਜਿੱਥੇ ਟੈਸਟ ਵੀ ਹੁੰਦੇ ਨੇ, ਦਵਾਈਆਂ ਮੁਫਤ ਨੇ, ਤੇ ਨਾਲ ਜਿਹੜੇ ਹਸਪਤਾਲ ਨੇ ਵੱਡੇ ਕਸਬਿਆਂ ਦੇ, ਜਿਵੇਂ ਧੂਰੀ ਦਾ ਜਾਂ ਸੰਗਰੂਰ ਦਾ ਜਾਂ ਮਲੇਰਕੋਟਲੇ ਦਾ, ਉਹਨਾਂ ਨੂੰ ਵੀ ਅਪਡੇਟ ਕਰ ਰਹੇ ਹਾਂ। ਜਿਹੜੇ ਇਹਨਾਂ ਨੇ ਕੰਮ ਸੋਚੇ ਵੀ ਨਹੀਂ ਸੀ, ਅਸੀਂ ਉਹ ਕੰਮ ਕਰ ਰਹੇ ਹਾਂ। ਕਚਹਿਰੀਆਂ ਦੇ ਵਿੱਚ ਕਦੇ ਤੁਸੀਂ ਸੋਚਿਆ ਸੀ ਕੰਮ ਕਿ ਰਜਿਸਟਰੀ ਤੁਸੀਂ ਆਪਦੇ ਘਰੇ ਹੀ ਲਿਖ ਸਕੋਗੇ? ਰਜਿਸਟਰੀ ਤੁਸੀਂ ਆਪਣੇ ਘਰੇ ਲਿਖ ਸਕੋਗੇ ਤੇ ਤੁਹਾਨੂੰ ਇੱਕ ਫੋਨ ਨੰਬਰ ਤੇ ਫੋਨ ਕਰਕੇ ਤੁਹਾਨੂੰ ਟਾਈਮ ਮਿਲ ਜੂਗਾ ਵੀ ਇੰਨੇ ਦਿਨਾਂ 'ਚ 3:15 ਵਜੇ ਆ ਜਾਓ ਇੰਨੀ ਤਰੀਕ ਨੂੰ, ਉੱਥੇ ਤੁਸੀਂ ਰਜਿਸਟਰੀ ਜਮ੍ਹਾਂ ਕਰਾ ਦੋਗੇ ਜਾਂ ਆਨਲਾਈਨ ਕਰਾ ਦਿਓ ਜਮ੍ਹਾਂ। ਉਸ ਤੋਂ ਬਾਅਦ 6 ਤੋਂ 7 ਦਿਨ ਦੇ ਵਿੱਚ ਵਿੱਚ ਕੋਈ ਇਤਰਾਜ਼ ਤਰੂਜ ਹੋਇਆ ਤਾਂ ਉਹ ਤੁਹਾਡੇ ਕੋਲੇ ਆ ਜਾਊਗਾ ਤੇ ਤੁਸੀਂ ਇਤਰਾਜ਼ ਦੂਰ ਕਰਨ ਵਾਸਤੇ ਤੁਹਾਨੂੰ ਵੀ ਟਾਈਮ ਮਿਲੂਗਾ। ਸਿੱਧਾ ਡੀਸੀ ਕੋਲੇ ਜਾਊਗਾ ਉਹ ਸ਼ਿਕਾਇਤ ਜਿਹੜੀ ਹੈ, ਤੇ ਜਦੋਂ ਹੀ ਉਹ ਕਲੀਅਰ ਹੋ ਗਿਆ ਤਾਂ ਉਹ ਜਿਹੜਾ ਤੁਹਾਡੀ ਰਜਿਸਟਰੀ ਜਿਹੜੀ ਹੈ ਤੁਹਾਡੀ, ਉਹ ਬਿਲਕੁਲ ਬਿਨਾਂ ਕਿਸੇ ਮਤਲਬ ਕਹਿ ਸਕਦੇ ਹਾਂ ਪਰੇਸ਼ਾਨੀ ਦੇ ਉਹ ਰਜਿਸਟਰੀ ਹੋ ਜਾਊਗੀ। ਫਰਦ ਕਢਾਉਣੀ ਹੈ ਤਾਂ ਆਨਲਾਈਨ ਕਢਾਓ। ਫਰਦ ਤੇ ਨਾਮ ਕਈ ਉਹਨੂੰ ਕਹਿੰਦੇ ਆ ਵੀ ਫਰਦ, ਉਹਦਾ ਇੱਕ ਨਾਮ ਹੈ ਇੱਕ ਫਰਦ, ਫਰਦ, ਹਾਂ ਫਰਦ ਬਦਰ, ਮਤਲਬ ਜੇ ਗਲਤ ਲਿਖਿਆ ਗਿਆ ਤਾਂ ਉਹ ਠੀਕ ਕਰਾਉਣਾ। ਜੇ ਕਿਤੇ ਜਸਵੀਰ ਦੀ ਥਾਂ ਤੇ ਜਗਵੀਰ ਲਿਖਿਆ ਗਿਆ, ਥੋੜਾ ਜਿਹਾ ਐਂ ਰਹਿ ਗਿਆ ਗੱਗੇ ਤੇ ਸੱਸੇ ਵਾਲਾ, ਲੈ 10 ਸਾਲ ਲੱਗਦੇ ਨੇ ਜਗਵੀਰ ਨੂੰ ਜਸਵੀਰ ਬਣਨ ਵਾਸਤੇ।
ਫਿਰ ਉਹ ਪੈਸੇ ਮੰਗਦੇ ਨੇ ਵੀ ਉਹ ਕਹਿੰਦਾ ਮੈਂ ਜਸਵੀਰ ਹਾਂ, ਕਹਿੰਦੇ ਐਂ ਕਿਵੇਂ ਜਸਵੀਰ ਆ, ਤੂੰ ਜਗਵੀਰ ਹੈ, ਕਾਗਜ਼ਾਂ 'ਚ ਜਗਵੀਰ ਲਿਖਿਆ ਹੋਇਆ। ਸੋ ਉਹ ਕਲੀਅਰ ਕਰਾਉਣ ਵਾਸਤੇ ਵੀ 2-3 ਦਿਨ ਤੋਂ ਵੱਧ ਟਾਈਮ ਨਹੀਂ ਲੱਗੂਗਾ, ਤੁਸੀਂ ਆਪ ਬਦਲਾ ਕੇ ਕੰਮ ਕਰੋ, ਕਿਉਂਕਿ ਮੈਂ ਇਹਨਾਂ ਸਮੱਸਿਆਵਾਂ ਵਿੱਚ ਦੀ ਲੰਘਿਆ ਹੋਇਆ, ਤਾਂ ਕਰਕੇ ਮੈਨੂੰ ਪਤਾ ਹੈ। ਬਾਕੀਆਂ ਨੂੰ ਪਤਾ ਹੀ ਨਹੀਂ, ਉਹਨਾਂ ਨੇ ਕਦੇ ਗਏ ਹੀ ਹੋਣ, ਕਚਹਿਰੀਆਂ 'ਚ ਹੀ ਨਹੀਂ ਗਏ ਕਦੇ ਉਹ। ਤੇ ਬਾਕੀ ਕੋਈ ਵੋਟਾਂ ਨੇੜੇ ਨਹੀਂ ਹੈਗੀਆਂ ਵੀ ਅਸੀਂ ਤੁਹਾਡੇ ਕੋਲ ਤਾਂ ਆਏ ਆ ਵੋਟਾਂ ਨੇ, ਉਹ ਜਦੋਂ ਆਈਆਂ ਉਦੋਂ ਦੇਖਾਂਗੇ। ਪਰ ਹੋਰ ਵੀ ਇਸ ਤਰ੍ਹਾਂ ਦੇ ਕੰਮ, ਜਿਵੇਂ ਹੁਣ ਪਟਵਾਰੀ ਸੀਗੇ, ਉਹ ਕਹਿੰਦੇ ਹੜਤਾਲ ਕਰਾਂਗੇ। ਮੈਂ ਕਿਹਾ ਫਿਰ ਵਾਪਸ ਕਿਵੇਂ ਆਉਂਗੇ? ਤਹਿਸੀਲਦਾਰ ਕਹਿੰਦੇ ਅਸੀਂ ਕਲਮ ਛੋੜ ਹੜਤਾਲ ਕਰਾਂਗੇ। ਮੈਂ ਕਿਹਾ ਕਲਮ ਛੱਡ ਤਾਂ ਦਿਓਗੇ, ਕਲਮ ਵਾਪਸ ਦੇਣੀ ਸਾਡਾ ਕੰਮ ਹੈ, ਫਿਰ ਵਾਪਸ ਕਿਵੇਂ ਲਾਉਂਗੇ? ਜਦੋਂ ਬਦਲੀਆਂ ਕੀਤੀਆਂ ਸਾਰੇ ਪੰਜਾਬ 'ਚ, ਇੱਥੋਂ ਵਾਲਾ ਉੱਧਰ, ਉੱਧਰ ਮੂਨਕ ਵਾਲਾ ਮਮਦੋਟ, ਮਮਦੋਟ ਵਾਲਾ ਪਠਾਨਕੋਟ, ਤਾਂ ਫਿਰ ਹੁਣ ਉਹਨੂੰ ਆਪ ਹੀ ਕਹੀ ਜਾਂਦੇ ਸਾਨੂੰ ਵਾਪਸ ਲਿਆਓ ਜੀ। ਮੈਂ ਕੋਈ ਗੱਲ ਨਹੀਂ, ਰਿਸ਼ਤਿਆਂ ਤਾਂ ਹੋਰ ਵੀ ਕਰ ਦਿਓ ਕੋਈ। ਸੋ ਆਹ ਜਿਹੜੀਆਂ ਚੀਜ਼ਾਂ ਸੀ ਨਾ, ਇਹ ਕਿਸੇ ਨੇ ਦੇਖੀਆਂ ਹੀ ਨਹੀਂ। ਮੇਰੇ ਕੋਲ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਪੇਪਰ ਦਿੰਨੀਆਂ, ਪੇਪਰ ਸਾਡਾ ਕਲੀਅਰ ਹੋ ਜਾਂਦਾ, ਪਰ ਅਸੀਂ ਪ੍ਰੈਕਟੀਕਲ ਚੋਂ ਰਹਿ ਜਾਂਦੀਆਂ। ਕਾਰਨ ਉਹ ਕਹਿੰਦੀ 60 ਕਿਲੋ ਭਾਰ ਚੱਕ ਕੇ ਅਸੀਂ ਵੀ 1 ਕਿਲੋਮੀਟਰ ਜਿਹੜਾ ਭੱਜਣਾ ਤੇ ਇੰਨੇ ਮਿੰਟ ਚੋਂ ਪੂਰਾ ਕਰਨਾ ਮਿੰਟ, ਮੁੰਡਿਆਂ ਨੇ ਵੀ ਪੂਰਾ ਕਰਨਾ। ਉਹ ਕਹਿੰਦੇ ਦੱਸੋ ਕਿਵੇਂ ਪੂਰਾ ਕਰ ਸਕਦੇ ਹਾਂ ਅਸੀਂ? ਮੈਂ ਕਿਹਾ ਯਾਰ ਇਹ ਤਾਂ ਨਹੀਂ ਹੋ ਸਕਦਾ, ਗਰਾਊਂਡ ਹੋਰ ਨੇ, ਵਰਲਡ ਰਿਕਾਰਡ ਹੋਰ ਨੇ ਕੁੜੀਆਂ ਦੇ ਜਿਹੜੇ ਨੇ। ਤੇ ਮੈਂ ਅਫਸਰ ਬੁਲਾਏ, ਕਹਿੰਦੇ ਹਾਂ ਜੀ ਕਾਨੂੰਨ ਤਾਂ ਹੈਗਾ, ਬਸ ਕਿਸੇ ਨੇ ਚੈੱਕ ਹੀ ਨਹੀਂ ਕੀਤਾ। ਮੈਂ ਕਿਹਾ ਕਰ ਲਓ ਚੈੱਕ। ਮੈਂ ਕਿਹਾ ਵੀ ਗੱਲ ਸੁਣੋ, ਜੇ ਕਿਤੇ ਅੱਗ ਲੱਗ ਗਈ, ਤੁਹਾਨੂੰ ਕੀ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ 60 ਕਿਲੋ ਦਾ ਹੀ ਹੈ, ਜੇ ਭਲਾ 70 ਦਾ ਹੋਇਆ ਫਿਰ ਤਾਂ ਮੁੰਡਾ ਵੀ ਫੇਲ ਹੈ। ਕੱਲਾ ਥੋੜੀ ਜਾਊਗਾ ਉਹ, ਸਾਰੇ ਹੀ ਜਾਣਗੇ ਨਾ, ਸਟਾਫ ਹੀ ਜਾਊਗਾ ਇਕੱਠੇ, ਉਹਨੂੰ ਕੱਢਣਗੇ ਬਾਹਰ। ਤਾਂ ਫਿਰ ਕਾਨੂੰਨ ਬਦਲ ਕੇ ਕੁੜੀਆਂ ਵਾਲੇ ਕਾਨੂੰਨ ਨੂੰ 40 ਕੀਤਾ ਤੇ ਕੁੜੀਆਂ ਦਾ ਜਿਹੜਾ ਕੱਦ ਹੈ ਉਹ 5 ਫੁੱਟ 2 ਇੰਚ ਕੀਤਾ। ਤੇ ਪਹਿਲੀ ਵਾਰ ਹੋਊਗਾ ਜੀ ਦੇਸ਼ ਦੇ ਵਿੱਚ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਵੀ ਨੌਕਰੀ ਕਰ ਸਕਣਗੀਆਂ, ਪਹਿਲੀ ਵਾਰ ਹੋਊਗਾ ਜੀ। ਇਸੇ ਤਰ੍ਹਾਂ SSF ਤੁਸੀਂ ਦੇਖੀ ਹੋਣੀ, ਸੜਕ ਸੁਰੱਖਿਆ ਫੋਰਸ, 48% ਮੌਤਾਂ ਘਟ ਗਈਆਂ ਜੀ ਉਹਦੇ ਨਾਲ। ਇਹ ਗੱਲ ਮੈਂ ਨਹੀਂ, ਇਹ ਗੱਲ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਕਿਸੇ ਸਵਾਲ ਦੇ ਜਵਾਬ 'ਚ ਦੱਸੀ ਹੈ ਜੀ।
ਤੇ ਬਾਕੀ 17 ਟੋਲ ਪਲਾਜ਼ੇ ਬੰਦ ਕਰਤੇ, ਦੋ ਤਿੰਨ ਤਾਂ ਤੁਹਾਡੇ ਆਲੇ ਦੁਆਲੇ ਨੇ। 64 ਲੱਖ ਰੁਪਇਆ ਇੱਕ ਦਿਨ ਦਾ ਬਚਣ ਲੱਗ ਗਿਆ ਜੀ ਪੰਜਾਬੀਆਂ ਦਾ, 64 ਲੱਖ। ਕਈ ਤਾਂ ਓਵਰ ਚੱਲੀ ਜਾਂਦੇ ਸੀ, 2-2 ਸਾਲ ਹੋ ਗਿਆ ਓਵਰ ਚੱਲੀ ਜਾਂਦੇ ਸੀ, ਕੁਝ ਧਿਆਨ ਨਹੀਂ ਦਿੰਦਾ ਸੀ। ਜਦ ਦਿੰਦੇ ਸੀ ਧਿਆਨ ਤਾਂ ਦੂਜੇ ਲੋਟ ਧਿਆਨ ਦਿੰਦੇ ਸੀ ਵੀ ਮੈਨੂੰ ਕਿੰਨੇ ਦਿਨ ਹੈ। ਸੋ ਤਰੱਕੀ ਵੱਲ ਨੂੰ ਲੈ ਕੇ ਜਾਣਾ ਪੰਜਾਬ ਨੂੰ। ਹੁਣ ਬਹੁਤ ਸਾਰੀਆਂ ਚੀਜ਼ਾਂ ਵਾਸਤੇ ਮੈਥੋਂ ਦੂਜੇ ਸੂਬੇ ਵੀ ਪੁੱਛਦੇ ਆ ਵੀ ਕਿਵੇਂ ਕੀਤਾ ਤੁਸੀਂ, ਮੈਂ ਕਿਹਾ ਦੱਸ ਦਾਂਗੇ, ਕੋਈ ਗੱਲ ਨਹੀਂ। ਜੇ ਕੋਈ ਤੁਸੀਂ ਸਾਥੋਂ ਸਿੱਖਣਾ ਚਾਹੁੰਦੇ ਸਿੱਖ ਲਓ। ਕੋਈ ਚੀਜ਼ਾਂ ਇਹੋ ਜਿਹੀਆਂ ਵੀ ਹੋਣਗੀਆਂ ਜਿਹੜੀਆਂ ਉਹ ਕਰੀ ਬੈਠੇ ਨੇ, ਆਪਾਂ ਨਹੀਂ ਕੀਤੀ। ਮੈਂ ਕਿਹਾ ਜੀ ਆਦਾਨ ਪ੍ਰਦਾਨ ਹੈ, ਸਿੱਖਣ ਦੀ ਸਿੱਖਿਆ ਤਾਂ ਜਿੱਥੋਂ ਮਰਜ਼ੀ ਲਈ ਜਾ ਸਕਦੀ ਹੈ, ਸੋ ਸਿੱਖਾਂਗੇ ਵੀ ਉਹਨਾਂ ਤੋਂ। ਤੇ ਬਾਕੀ ਵਿਰੋਧੀ ਪਾਰਟੀਆਂ ਦਾ ਤੁਸੀਂ ਜ਼ਿਆਦਾ ਧਿਆਨ ਨਾ ਦਿਆ ਕਰੋ, ਇਹ ਤਾਂ ਹੁਣ ਭਮੱਤਰੇ ਪਏ ਨੇ, ਮਤਲਬ ਬੌਲ ਜਿਹਾ ਮਾਰੀ ਜਾਂਦੇ ਨੇ। ਆਪਾਂ ਕਹਿੰਦੇ ਨੇ ਹੁਣ ਤੇ ਫਲਾਣੇ ਦਾ ਬੁੜਾ ਤਾਂ ਹੁਣ ਬੌਲ ਜਿਹਾ ਮਾਰਨ ਲੱਗ ਗਿਆ, ਐਤਕੀ ਤਾਂ ਸਿਆਲ ਕਢਾਉਂਦਾ ਨਹੀਂ ਹੈਗਾ, ਤੇ ਇਹ ਤਾਂ ਬੌਲ ਜਿਹਾ ਮਾਰੀ ਜਾਂਦੇ ਨੇ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਉਹ ਜਦੋਂ ਫੜਿਆ ਮਜੀਠੀਆ, ਚੰਨੀ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਬਿੱਟੂ ਉਹਦੇ ਹੱਕ 'ਚ ਆ ਗਿਆ। ਉਹ ਇੱਕ ਜਿਹੜਾ ਰੋਜ਼ ਕਿਸੇ ਨਾ ਕਿਸੇ ਪਾਰਟੀ 'ਚ ਅੱਜ ਕੱਲ੍ਹ ਪਤਾ ਨਹੀਂ ਕਾਂਗਰਸ 'ਚ ਮੈਨੂੰ ਲੱਗਦਾ ਉਹ ਖਹਿਰਾ, ਉਹ ਉਹਦੇ ਹੱਕ 'ਚ ਆ ਗਿਆ। ਚੰਨੀ ਨੂੰ ਜਦੋਂ ਪੁੱਛਿਆ ਵੀ ਆਹ ਕੀ ਕੀਤਾ ਤੂੰ, ਤੂੰ ਐਂ ਕਿਵੇਂ ਬੋਲ ਪਿਆ ਜਦੋਂ ਲੋਕਾਂ ਨੇ ਗਾਲਾਂ ਕੱਢੀਆਂ, ਉਹ ਕਹਿੰਦਾ ਯਾਰ ਮੈਨੂੰ ਤਾਂ ਐਂ ਸੀ ਪ੍ਰਗਟ ਫੜ ਲਿਆ। ਲੈ ਦੱਸ ਯਾਰ, ਮੁੱਖ ਮੰਤਰੀ ਰਿਹਾ ਤੂੰ, ਪਤਾ ਕਰਕੇ ਤਾਂ ਬੋਲਿਆ ਕਰੋ ਨਾ ਥੋੜਾ ਜਿਹਾ, ਠੀਕ ਹੈ ਨਾ। ਸੋ ਇਹਨਾਂ ਦੇ ਦੋਹਰੇ ਤੀਹਰੇ ਜਿਹੜੇ ਚਿਹਰੇ ਨੇ ਉਹ ਵੀ ਸਾਹਮਣੇ ਆ ਰਹੇ ਨੇ। ਪ੍ਰਮਾਤਮਾ ਜੀ ਉਹ ਦਿਖਾਉਂਦਾ ਰੰਗ, ਕਿਉਂਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਸੋ ਉਹਨਾਂ ਦੀਆਂ ਮੱਤਾਂ ਵੱਜੀਆਂ ਪਈਆਂ ਨੇ, ਇਹਨਾਂ ਵੱਲ ਜ਼ਿਆਦਾ ਧਿਆਨ ਨਾ ਦਿਆ ਕਰੋ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕੱਢ ਲੈਣ ਦਿਆ ਕਰੋ, ਬਾਹਲਾ ਗੁੱਸਾ ਨਾ ਕਰਿਆ ਕਰੋ। ਹੋਰ ਵਿਚਾਰੇ ਕਰਨ ਕੀ, ਆਪਾਂ ਕਿਹੜਾ ਘੱਟ ਕੀਤੀ ਉਹਨਾਂ ਨਾਲ। ਉਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਸਾਰਾ ਟੱਬਰ ਉਹਨਾਂ ਦਾ ਹਰਾਤਾ, ਗਾਹਾਂ ਉਹਨਾਂ ਨੂੰ ਕੋਈ ਉਮੀਦ ਨਜ਼ਰ ਨਹੀਂ ਆਉਂਦੀ, ਹੋਰ ਕੀ ਕਰਨ ਵਿਚਾਰੇ ਉਹ। ਮੈਨੂੰ ਗਾਲਾਂ ਕੱਢ ਲਿਆ ਕਰ।